ਆਪਾਂ ਗੁਰਬਾਣੀ ਦੇ ਬਾਰੇ ਗੱਲ ਕਰੀਏ ਤੇ ਗੁਰਬਾਣੀ ਦੇ ਬਾਰੇ ਕਿੰਨੀ ਕੁ ਨੌਲੇਜ ਰੱਖਦੇ ਹੋ ਤੁਸੀਂ? ਸਭ ਕੁਝ ਪਤਾ ਹੈ? ਪੰਜ ਪਿਆਰਿਆਂ ਦੇ ਨਾਮ ਪਤਾ ਤੁਹਾਨੂੰ?
ਹਾਂਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਭਾਈ ਦਇਆ ਸਿੰਘ ਜੀ।
ਕਿੰਨੇ ਰਾਗ ਹੁੰਦੇ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ?
31 ਰਾਗ ਹੁੰਦੇ।
31 ਰਾਗ ਹੁੰਦੇ ਨੇ।
ਹਾਂਜੀ।
ਨਾਮ ਪਤਾ ਤੁਹਾਨੂੰ ਸਾਰਿਆਂ ਦਾ?
ਹਾਂਜੀ।
ਜਦੋਂ ਪਾਠ ਕਰਦੇ ਹੋ ਤੇ ਪਾਠ ਨੂੰ ਜਿਵੇਂ ਹੁਣ ਸਮਝਦੇ ਨੇ ਦੇਖ ਵੱਡੇ ਬੰਦੇ ਹਨਾ, ਜੇ ਕਹਿ ਦਿੰਦੇ ਆ ਕਿ ਉਹਨੂੰ ਨਾਲ ਨਾਲ ਸਮਝ, ਕਿੰਨਾ ਕੁ ਸਮਝ ਆਈ ਜਾਂਦੀ ਹੈ ਕਿ ਥੋੜ੍ਹੀ ਥੋੜ੍ਹੀ ਹਲੇ ਸਮਝ ਥੋੜ੍ਹੀ ਆਉਂਦੀ ਹੈ?
ਥੋੜ੍ਹੀ ਥੋੜ੍ਹੀ ਸਮਝ ਆਉਂਦੀ ਹੈ, ਜੋ ਨਹੀਂ ਆਉਂਦਾ ਪਾਪਾ ਤੋਂ ਪੁੱਛ ਲੈਣਾ।
ਜਿੱਥੇ ਮੋਬਾਇਲ ਦੇ ਵਿੱਚ ਬੜਾ ਲੰਮਾ ਲੰਮਾ ਸਮਾਂ ਬੱਚੇ ਗੁਜ਼ਾਰਦੇ ਨੇ, ਉੱਥੇ ਆਪਣੇ ਆਪ ਨੂੰ ਵੀ ਯਤਨ ਕਰਨਾ ਪਵੇਗਾ ਕਿ ਬੱਚਿਆਂ ਨੂੰ ਭਾਵੇਂ ਥੋੜ੍ਹਾ ਸਮਾਂ ਹੀ ਲਾਓ, ਅੱਧਾ ਘੰਟਾ, ਘੰਟਾ, ਕੋਈ ਜਿੰਨਾ ਵੀ ਸਮਾਂ ਤੁਹਾਡੇ ਕੋਲ ਨਿਕਲ ਸਕਦਾ, ਆਪ ਬੱਚਿਆਂ ਨੂੰ ਗੁਰਬਾਣੀ ਨੂੰ ਪੜ੍ਹਾਓ, ਉਹਨਾਂ ਨੂੰ ਗੁਰਦੁਆਰੇ ਲੈ ਕੇ ਆਓ।
ਸਤਿ ਸ਼੍ਰੀ ਅਕਾਲ, Awaaz Panjab TV ਦੇਖ ਰਹੇ ਹੋ ਤੁਸੀਂ, ਮੈਂ ਧਨਵੰਤ ਸਿੰਘ ਘੁਮਾਣ। ਅੱਜ ਦੀ ਇੰਟਰਵਿਊ ਬਹੁਤ ਹੀ ਖਾਸ ਹੋਣ ਵਾਲੀ ਹੈ, ਕਿਉਂਕਿ ਅੱਜ ਜਿਹੜੀ ਇੰਟਰਵਿਊ ਅਸੀਂ ਕਰਨ ਜਾ ਰਹੇ ਹਾਂ, ਉਸ ਇੰਟਰਵਿਊ ਦੇ ਵਿੱਚ ਤੁਹਾਡੀ ਮੁਲਾਕਾਤ ਇੱਕ ਅਜਿਹੇ ਬੱਚੇ ਨਾਲ ਕਰਾਵਾਂਗੇ ਜਿਹੜਾ ਕਿ ਸੰਪੂਰਨ ਤੌਰ 'ਤੇ ਸਿੱਖੀ ਦੇ ਨਾਲ ਜੁੜਿਆ ਹੋਇਆ ਹੈ, ਸਿੱਖ ਇਤਿਹਾਸ ਦੇ ਨਾਲ ਜੁੜਿਆ ਹੋਇਆ। ਅੱਜ ਦੇ ਸਮੇਂ 'ਚ ਅਸੀਂ ਦੇਖਦੇ ਹਾਂ ਕਿ ਸਾਡੇ ਬੱਚਿਆਂ ਦਾ ਧਿਆਨ ਜ਼ਿਆਦਾਤਰ ਮੋਬਾਈਲਾਂ ਦੇ ਵਿੱਚ ਹੁੰਦਾ ਹੈ, ਖੇਡ ਕੁੱਦ ਦੇ ਵਿੱਚ ਹੁੰਦਾ ਹੈ। ਜਿੱਥੇ ਅੱਜ ਦੇ ਬੱਚੇ ਜ਼ਿਆਦਾਤਰ ਮੋਬਾਇਲ ਦੇ ਵਿੱਚ ਵੜਨਾ ਪਸੰਦ ਕਰਦੇ ਨੇ, ਮੋਬਾਇਲ ਦੇ ਨਾਲ ਹੀ ਖੇਡਣਾ ਪਸੰਦ ਕਰਦੇ ਨੇ, ਮੋਬਾਇਲ ਦੇ ਵਿੱਚ ਵੀਡੀਓਸ ਦੇਖਣਾ ਪਸੰਦ ਕਰਦੇ ਨੇ, ਉੱਥੇ ਹੀ ਅੱਜ ਸਰਗੁਣਪ੍ਰੀਤ ਸਾਡੇ ਨਾਲ ਨੇ, ਜਿਹੜੇ ਕਿ ਬਹੁਤ ਹੀ ਇੱਕ ਚੰਗਾ ਗੁਣ ਇਹਨਾਂ ਨੇ ਪਾਲਿਆ ਸਿੱਖ ਇਤਿਹਾਸ ਦੇ ਨਾਲ ਜੁੜਨ ਦਾ, ਸਿੱਖੀ ਸਰੂਪ ਦੇ ਨਾਲ ਜੁੜਨ ਦਾ ਅਤੇ ਜਿਹੜੇ ਸਿੱਖੀ ਸਿਧਾਂਤ ਨੇ ਉਹਨਾਂ ਦੇ ਨਾਲ ਜੁੜਨ ਦਾ। ਸੋ ਕਰ ਲੈਂਦੇ ਹਾਂ ਸਵਾਗਤ। ਬੇਟਾ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਅੰਕਲ।
ਬੇਟਾ ਨਾਮ ਕੀ ਹੈ ਤੁਹਾਡਾ?
ਸਰਗੁਣਪ੍ਰੀਤ ਕੌਰ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਫਿਫਥ।
ਪੰਜਵੀਂ ਕਲਾਸ 'ਚ ਪੜ੍ਹਦੇ ਹੋ।
ਹਾਂ।
ਅਤੇ ਬੇਟਾ ਆਪਾਂ ਗੱਲ ਕੀਤੀ ਸੀ ਤੁਹਾਡੇ ਫਾਦਰ ਸਾਹਿਬ ਦੇ ਨਾਲ, ਤੁਹਾਡੇ ਫਾਦਰ ਸਾਹਿਬ ਕਹਿੰਦੇ ਕਿ ਤੁਹਾਨੂੰ ਸਿੱਖੀ ਦੇ ਨਾਲ ਬਹੁਤ ਪਿਆਰ ਹੈ, ਤੁਹਾਨੂੰ ਪ੍ਰੇਮ ਹੈ ਸਿੱਖ ਇਤਿਹਾਸ ਦੇ ਨਾਲ, ਅਤੇ ਕਿਸ ਤਰ੍ਹਾਂ ਸ਼ੁਰੂ ਕੀਤਾ ਇਹ ਪ੍ਰੇਮ, ਕਿਸ ਤਰ੍ਹਾਂ ਲੱਗਿਆ, ਤੁਸੀਂ ਕਦੋਂ ਤੋਂ ਲੱਗੇ ਇਸ ਚੀਜ਼ ਦੇ ਨਾਲ?
ਪਹਿਲਾਂ ਮੇਰੇ ਪਾਪਾ ਗੁਰਦੁਆਰੇ ਕਲਾਸਾਂ ਲਾਉਂਦੇ ਸੀ, ਉਦੋਂ ਮੈਂ ਸਿੱਖਿਆ ਸੀ, ਉਹਨਾਂ ਨੇ ਸਿਖਾਇਆ, ਇਤਿਹਾਸ ਲਿਖਵਾਇਆ ਸੀ।
ਹੂੰ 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 ਉਦੋਂ ਤੋਂ ਸ਼ੁਰੂ ਕਰ ਲਿਆ ਤੁਸੀਂ। ਅਤੇ ਬੇਟਾ ਤੁਹਾਨੂੰ ਕਿੰਨੀ ਕੁ ਨੌਲੇਜ ਹੈ, ਆਪਾਂ ਕਹਿ ਲਈਏ ਕਿ ਦੇਖੋ ਗੁਰਬਾਣੀ ਬਾਰੇ ਨੌਲੇਜ ਰੱਖਣੀ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ, ਕਿਉਂਕਿ ਸਿੱਖ ਇਤਿਹਾਸ ਬਾਰੇ ਤਾਂ ਆਪਾਂ ਫਿਲਮਾਂ 'ਚ ਵੀ ਦੇਖ ਲੈਂਦੇ ਹਾਂ, TV 'ਚ ਵੀ ਆਪਾਂ ਨੂੰ ਦੇਖ ਲੈਂਦੇ ਹਾਂ, ਫੋਨਾਂ 'ਚ ਵੀ ਦੇਖ ਲੈਂਦੇ ਹਾਂ, ਪਰ ਗੁਰਬਾਣੀ ਦੇ ਬਾਰੇ ਨੌਲੇਜ ਰੱਖਣੀ ਇੰਨੀ ਛੋਟੀ ਉਮਰ 'ਚ ਬਹੁਤ ਵੱਡੀ ਗੱਲ ਹੈ। ਆਪਾਂ ਬੱਚੇ ਨਾਲ ਗੱਲਬਾਤ ਕਰਾਂਗੇ, ਉਹ ਚੀਜ਼ਾਂ ਜਿਹੜੀਆਂ ਕਿ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਿ ਵੱਡੀ ਉਮਰ 'ਚ ਵੀ ਜ਼ਿਆਦਾਤਰ ਲੋਕਾਂ ਨੂੰ ਨਹੀਂ ਪਤਾ ਹੁੰਦੀਆਂ, ਉਹ ਇਸ ਬੱਚੇ ਨੂੰ ਪਤਾ ਨਹੀਂ, ਉਹ ਚੀਜ਼ਾਂ, ਉਹ ਸਵਾਲ ਇਸ ਬੱਚੇ ਨੂੰ ਆਉਂਦੇ ਨੇ। ਬੇਟਾ ਆਪਾਂ ਗੁਰਬਾਣੀ ਦੇ ਬਾਰੇ ਗੱਲ ਕਰੀਏ ਤੇ ਗੁਰਬਾਣੀ ਦੇ ਬਾਰੇ ਕਿੰਨੀ ਕੁ ਨੌਲੇਜ ਰੱਖਦੇ ਹੋ ਤੁਸੀਂ? ਸਭ ਕੁਝ ਪਤਾ ਹੈ?
ਹਾਂਜੀ।
ਬੇਟਾ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਪਾਂ ਗੱਲ ਕਰੀਏ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਪਾਂ ਕਿੰਨੇ ਰਾਗ ਹੁੰਦੇ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ?
31 ਰਾਗ ਹੁੰਦਾ।
31 ਰਾਗ ਹੁੰਦੇ ਨੇ?
ਹਾਂਜੀ।
ਨਾਮ ਪਤਾ ਤੁਹਾਨੂੰ ਸਾਰਿਆਂ ਦਾ?
ਹਾਂਜੀ।
ਦੱਸ ਸਕਦੇ ਹੋ ਸਾਨੂੰ?
ਹਾਂਜੀ। ਸ਼੍ਰੀ ਰਾਗ, ਮਾਝ, ਗੌੜੀ, ਆਸਾ, ਗੁਜਰੀ, ਦੇਵਗੰਧਾਰੀ, ਬਿਹਾਗੜੀ, ਵਡਹੰਸ, ਸੋਰਠ, ਧਨਾਸਰੀ, ਜੈਤਸਰੀ, ਟੋਡੀ, ਬਰਾੜੀ, ਤਿਲੰਗ, ਸੂਹੀ, ਬਿਲਾਵਲ, ਗੋੜ, ਰਾਮਕਲੀ, ਨਟ ਨਰਾਇਣ, ਮਾਲੀ, ਗੌੜਾ, ਤਾਰੂ, ਤੁਖਾਰੀ, ਕੈਦਾਰਾ, ਭੈਰੋ, ਬਸੰਤ, ਸਾਰੰਗ, ਮਲਾਰ, ਕਾਨੜਾ, ਕਲਿਆਣਾ, ਪ੍ਰਭਾਤੀ, ਜੈ ਜੈਵੰਤੀ।
ਜੀ, ਬਹੁਤ ਵਧੀਆ, ਬਹੁਤ ਵਧੀਆ। ਪੁੱਤ, ਗੁਰੂ ਗ੍ਰੰਥ ਸਾਹਿਬ ਦੇ ਕੁੱਲ ਅੰਗ ਕਿੰਨੇ ਨੇ?
1430।
1430।
ਹਾਂਜੀ।
ਗੁਰੂ ਗ੍ਰੰਥ ਸਾਹਿਬ ਦਾ ਸਭ ਤੋਂ ਪਹਿਲਾ ਰਾਗ ਕਿਹੜਾ?
ਸ਼੍ਰੀ ਰਾਗ।
ਤੇ ਸਭ ਤੋਂ ਆਖਰੀ?
ਜੈ ਜੈਵੰਤੀ।
ਕਿੰਨੇ ਭਗਤਾਂ ਦੀ ਬਾਣੀ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ?
15 ਭਗਤਾਂ ਦੀ ਬਾਣੀ।
ਨਾਮ ਪਤਾ ਹੈ ਤੁਹਾਨੂੰ ਸਾਰਿਆਂ ਦੇ?
ਹਾਂਜੀ। ਭਗਤ ਨਾਮਦੇਵ ਜੀ, ਭਗਤ ਰਵਿਦਾਸ ਜੀ, ਭਗਤ ਕਬੀਰ ਜੀ, ਭਗਤ ਸੈਨ ਜੀ, ਭਗਤ ਧਨਾ ਜੀ, ਭਗਤ ਫਰੀਦ ਜੀ, ਭਗਤ ਤ੍ਰਿਲੋਚਨ ਜੀ, ਭਗਤ ਸੱਧਨਾ ਜੀ, ਭਗਤ ਪੀਪਾ ਜੀ, ਭਗਤ ਬੈਣੀ ਜੀ, ਭਗਤ ਸੁਰਦਾਸ ਜੀ, ਭਗਤ ਰਾਮਾਨੰਦ ਜੀ।
ਤੇ ਦੇਖੋ ਕਿੰਨਾ ਚੰਗਾ ਇੱਕ ਬੱਚੇ ਨੂੰ ਨੌਲੇਜ ਹੈ ਗੁਰਬਾਣੀ ਦੇ ਬਾਰੇ। ਆਪਾਂ ਹੋਰ ਵੀ ਬਹੁਤ ਸਾਰੇ ਸਵਾਲ ਨਾਲ ਨਾਲ ਇਸ ਬੱਚੇ ਤੋਂ ਪੁੱਛਦੇ ਰਹਾਂਗੇ। ਬੇਟਾ, ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਜਦੋਂ ਤੁਸੀਂ ਇਹ ਸਾਰਾ ਕੁਝ ਪੜ੍ਹਿਆ, ਤੁਸੀਂ ਖੁਦ ਵੀ ਪਾਠ ਕਰਦੇ ਹੋ?
ਹਾਂਜੀ।
ਹਰ ਰੋਜ਼ ਪਾਠ ਕਰਦੇ ਹੋ?
ਹਾਂਜੀ।
ਤੇ ਬੇਟਾ, ਤੁਸੀਂ ਨਾਲ ਨਾਲ ਜਦੋਂ ਪਾਠ ਕਰਦੇ ਹੋ ਤੇ ਪਾਠ ਨੂੰ ਜਿਵੇਂ ਹੁਣ ਸਮਝਦੇ ਨੇ ਦੇਖ ਵੱਡੇ ਬੰਦੇ ਹੈ ਨਾ, ਜੇ ਕਹਿ ਦਿੰਦੇ ਆ ਕਿ ਉਹਨੂੰ ਨਾਲ ਨਾਲ ਸਮਝ, ਕਿੰਨਾ ਕੁ ਸਮਝ ਆਈ ਜਾਂਦੀ ਹੈ ਕਿ ਥੋੜ੍ਹੀ ਥੋੜ੍ਹੀ ਹਾਲੇ ਸਮਝ ਥੋੜ੍ਹੀ ਆਉਂਦੀ ਹੈ?
ਥੋੜ੍ਹੀ ਥੋੜ੍ਹੀ ਸਮਝ ਆਉਂਦੀ ਹੈ, ਜੋ ਨਹੀਂ ਆਉਂਦਾ ਪਾਪਾ ਤੋਂ ਪੁੱਛ ਲੈਣਾ।
ਅੱਛਾ, ਵੀ ਜਿਹੜਾ ਨਹੀਂ ਸਮਝ ਆਉਂਦਾ ਪੁੱਛੀ ਜਾਂਦੇ ਹੋ। ਸੋ ਬਹੁਤ ਚੰਗੀ ਗੱਲ ਹੈ ਕਿ ਗੁਰਬਾਣੀ ਨੂੰ ਪੜ੍ਹਨ ਦੇ ਨਾਲ ਨਾਲ ਇਸ ਉਮਰ ਦੇ ਵਿੱਚ ਜੇਕਰ ਬੱਚਾ ਸਮਝਣ ਦਾ ਯਤਨ ਕਰ ਰਿਹਾ ਹੈ ਤਾਂ ਬੜਾ ਕਹਿ ਲਈਏ ਕਿ ਇੱਕ ਵੱਡਾ ਉਪਰਾਲਾ ਇਸ ਬੱਚੇ ਦਾ ਇੰਨੀ ਛੋਟੀ ਉਮਰ ਦੇ ਵਿੱਚ। ਬੇਟਾ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜੇ ਗੁਰੂਆਂ ਦੀ ਬਾਣੀ ਹੈ ਜਿਹੜੀ, ਉਹ ਕਿੰਨੇ ਗੁਰੂਆਂ ਦੀ ਬਾਣੀ ਦਰਜ ਹੈ?
6 ਗੁਰੂਆਂ ਦੀ ਬਾਣੀ ਦਰਜ।
ਨਾਮ ਦੱਸ ਦਿਓ ਸਾਨੂੰ।
ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਹਰਰਾਏ ਸਾਹਿਬ ਜੀ।
ਬੇਟਾ, ਆਪਾਂ ਸਿੱਖ ਇਤਿਹਾਸ ਦੇ ਬਾਰੇ ਗੱਲ ਕਰੀਏ ਤਾਂ ਸਿੱਖ ਇਤਿਹਾਸ ਦੇ ਵਿੱਚ ਜਿਹੜੇ ਆਪਣੇ ਤਖਤ ਨੇ ਅੱਜ ਦੇ ਸਮਾਂ ਵੀ ਮੌਜੂਦ ਨੇ ਜਿਹੜੇ, ਕਿੰਨੇ ਤਖਤ ਨੇ ਆਪਣੇ ਸਿੱਖਾਂ ਦੇ ਵਿੱਚ?
5 ਤਖਤ।
ਕਿਹੜੇ ਕਿਹੜੇ ਨੇ?
ਤਖਤ ਸ਼੍ਰੀ ਅਕਾਲ ਤਖਤ ਸਾਹਿਬ, ਤਖਤ ਸ਼੍ਰੀ ਕੇਸਗੜ੍ਹ ਸਾਹਿਬ, ਤਖਤ ਸ਼੍ਰੀ ਹਜ਼ੂਰ ਸਾਹਿਬ, ਤਖਤ ਸ਼੍ਰੀ ਹਰਿਮੰਦਰ ਸਾਹਿਬ, ਤਖਤ ਸ਼੍ਰੀ ਦਮਦਮਾ ਸਾਹਿਬ।
ਤੇ ਬੇਟਾ, ਜੇਕਰ ਆਪਾਂ ਪੰਜਾਬ ਦੇ ਵਿੱਚ ਕਹਿ ਲਈਏ ਕਿ ਜਿਹੜੇ ਗੁਰਦੁਆਰਾ ਸਾਹਿਬ ਨੇ ਹੈ ਨਾ, ਆਮ ਲੋਕ ਉੱਥੇ ਕਿੰਨੇ ਇਤਿਹਾਸਕ ਗੁਰਦੁਆਰਾ ਸਾਹਿਬ ਨੇ, ਆਪਾਂ ਨੂੰ ਪਤਾ ਨਾ, ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦੇ ਹੋ ਤੁਸੀਂ, ਮੱਥਾ ਟੇਕਣ ਜਾਂਦੇ ਹੋ?
ਹਾਂਜੀ।
ਇੱਥੇ ਨੇੜੇ ਆਪਣੇ ਕਿਹੜਾ ਇਤਿਹਾਸਕ ਗੁਰਦੁਆਰਾ ਸਾਹਿਬ ਹੈ?
ਥੜਾ ਸਾਹਿਬ।
ਥੜਾ ਸਾਹਿਬ ਮੱਥਾ ਟੇਕਣ ਜਾਂਦੇ ਹੁੰਦੇ ਹੋ ਤੁਸੀਂ?
ਹਾਂਜੀ। ਗੜੀ ਸਾਹਿਬ।
ਤੇ ਬੇਟਾ ਆਪਾਂ ਗੱਲ ਕਰੀਏ ਕਿ ਹੁਣ ਜਿਸ ਤਰ੍ਹਾਂ ਗੁਰਬਾਣੀ ਹੈ, ਤੁਸੀਂ ਪੜ੍ਹਦੇ ਹੋ ਹੈ ਨਾ, ਗੁਰੂ ਗ੍ਰੰਥ ਸਾਹਿਬ ਜੀ, ਜਦੋਂ ਗੁਰਬਾਣੀ ਪੜ੍ਹਦੇ ਹੋ ਤੁਸੀਂ ਅਤੇ ਤੁਹਾਨੂੰ ਇਹ ਸਾਰਾ ਕੁਛ ਕੰਠ ਵੀ ਕੀਤਾ, ਇੰਨਾ ਕੁਛ ਕੀਤਾ, ਅਤੇ ਉਹਦੇ ਲਈ ਮੰਮੀ ਪਾਪਾ ਦੋਵੇਂ ਸਹਿਯੋਗ ਕਰਦੇ ਨੇ?
ਹਾਂਜੀ।
ਅਤੇ ਤੁਹਾਡੇ ਨਾਲ ਦੇ ਹੋਰ ਵੀ ਬੱਚੇ ਤੁਹਾਡੇ ਨਾਲ ਸਿੱਖਦੇ ਨੇ ਫਿਰ ਇਸ ਤਰ੍ਹਾਂ?
ਪਹਿਲਾਂ ਸਿੱਖਦੇ ਸੀ, ਹੁਣ ਨਹੀਂ ਸਿੱਖਦੇ।
ਅੱਛਾ, ਹੁਣ ਨਹੀਂ ਸਿੱਖਦੇ। ਅਤੇ ਤੁਸੀਂ ਹੀ ਇਕੱਲੇ ਹੁਣ ਵੀ ਸਿੱਖਦੇ ਹੋ ਫਿਰ?
ਹੂੰ।
ਅਤੇ ਬੇਟਾ ਗੱਲ ਕਰੀਏ ਆਪਾਂ ਕਿ ਪੰਜ ਪਿਆਰਿਆਂ ਦੇ ਨਾਮ ਪਤਾ ਤੁਹਾਨੂੰ?
ਹਾਂਜੀ। ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਭਾਈ ਦਇਆ ਸਿੰਘ ਜੀ।
Very good. ਬਹੁਤ ਤਸੱਲੀ ਹੁੰਦੀ ਹੈ ਦਿਲ ਨੂੰ ਜਦੋਂ ਅਸੀਂ ਇਸ ਤਰ੍ਹਾਂ ਦੇ ਬੱਚਿਆਂ ਨੂੰ ਮਿਲਦੇ ਹਾਂ, ਕਿਉਂਕਿ ਦੇਖੋ ਇੱਕ ਤਾਂ ਬੱਚਾ ਹੈ ਨਾ ਉਮਰ ਛੋਟੀ ਹੈ ਅਤੇ ਇਸ ਉਮਰ ਦੇ ਵਿੱਚ ਇੰਨਾ ਕੁਛ ਯਾਦ ਰੱਖਣਾ, ਜਿਹੜੇ ਕਿ ਮੈਂ ਇੱਕ ਨਾ ਚੈਨਲ ਦੇ ਉੱਤੇ ਕਾਫੀ ਟਾਈਮ ਪਹਿਲਾਂ ਇੱਕ ਵੀਡੀਓ ਪਾਈ ਸੀ ਕਿ ਜਿਸ ਦੇ ਵਿੱਚ ਅਸੀਂ ਸਿਰਫ ਪੰਜ ਤਖਤਾਂ ਦੇ ਨਾਂ ਅਤੇ ਪੰਜ ਪਿਆਰਿਆਂ ਦੇ ਨਾਂ ਤਰਤੀਬ ਵਾਈਜ਼ ਪੁੱਛੇ ਸੀ। ਉਹ ਹਜ਼ੂਰ ਸਾਹਿਬ ਦੀ ਵੀਡੀਓ ਸੀ ਅਤੇ ਮੇਰੇ ਨਾਲ ਇੱਕ ਭਾਈ ਸਾਹਿਬ ਸੀ ਜਿਹੜੇ ਕਹਿੰਦੇ ਸੀ ਵੀ ਅਸੀਂ 10,000 ਰੁਪਇਆ ਇਨਾਮ ਦਾ ਦਿੰਦੇ ਹਾਂ ਜੇਕਰ ਕੋਈ ਵੱਡਾ ਬੰਦਾ ਵੀ ਇਹ ਚੀਜ਼ ਦੱਸ ਦੇਵੇ, ਪੰਜ ਤਖਤਾਂ ਦੇ ਨਾਂ, ਪੰਜ ਪਿਆਰਿਆਂ ਦੇ ਨਾਂ ਅਤੇ ਗੁਰੂ ਸਾਹਿਬਾਨ ਦੇ ਜਿਹੜੇ ਬੱਚੇ ਨੇ ਸ਼ਹੀਦ ਹੋਏ ਨੇ, ਸਾਡੇ ਕਹਿ ਲਈਏ ਕਿ ਸਾਹਿਬਜ਼ਾਦੇ ਸੀ ਜਿਹੜੇ, ਉਹਨਾਂ ਦੇ ਤਰਤੀਬ ਵਾਈਜ਼ ਨਾਂ। ਤਾਂ ਅਸੀਂ ਤਕਰੀਬਨ ਉੱਥੇ ਮੈਨੂੰ ਲੱਗਦਾ ਵੀ 50 ਬੰਦਿਆਂ ਨੂੰ ਪੁੱਛਿਆ ਹੋਊਗਾ, 50 ਦੇ ਵਿੱਚੋਂ ਸਿਰਫ ਇੱਕ ਜਾਂ ਦੋ ਬੰਦੇ ਨੇ ਸਹੀ ਸਾਡੇ ਸਵਾਲਾਂ ਦੇ ਜਵਾਬ ਦਿੱਤੇ। ਤਾਂ ਬੜਾ ਉਸ ਟਾਈਮ ਮਨ ਨੂੰ ਨਿਰਾਸ਼ਾ ਮਹਿਸੂਸ ਹੋਈ ਕਿ ਅਸੀਂ ਆਪਣੇ ਆਪ ਨੂੰ ਸਿੱਖ ਕਹਾਉਂਦੇ ਹਾਂ, ਪੰਜਾਬੀ ਕਹਾਉਂਦੇ ਹਾਂ, ਪਰ ਅਸਲ ਦੇ ਵਿੱਚ ਅਸੀਂ ਆਪਣੀ ਸਿੱਖੀ ਦੇ ਨਾਲ ਅਤੇ ਗੁਰਬਾਣੀ ਦੇ ਨਾਲ ਬਹੁਤ ਦੂਰੋਂ ਜੁੜੇ ਹੋਏ ਹਾਂ। ਅਸੀਂ ਗੁਰਬਾਣੀ ਨੂੰ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕਰਦੇ ਜਾਂ ਫਿਰ ਉਸ ਤਰ੍ਹਾਂ ਪੜ੍ਹਦੇ ਹੀ ਨਹੀਂ ਕਿ ਸਾਨੂੰ ਕੰਠ ਹੋ ਜਾਵੇ, ਜਾਂ ਫਿਰ ਸਿੱਖ ਇਤਿਹਾਸ ਬਾਰੇ ਸਾਨੂੰ ਜਾਣਕਾਰੀ ਬਹੁਤ ਘੱਟ ਮਿਲਦੀ ਹੈ। ਪਰ ਇਸ ਬੱਚੇ ਨੂੰ ਮਿਲ ਕੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਇਸ ਬੱਚੇ ਨੂੰ ਸਿੱਖ ਗੁਰਬਾਣੀ ਦੀ ਅਤੇ ਨਾਲ ਨਾਲ ਸਿੱਖ ਇਤਿਹਾਸ ਦੀ ਬਹੁਤ ਚੰਗੀ ਨੌਲੇਜ ਹੈ। ਬੇਟਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਪਾਂ ਗੱਲ ਕਰੀਏ ਕਿ ਇੱਕ ਕਿਸੇ ਗੁਰੂ ਦੀ ਜਾਂ ਭਗਤ ਦੀ ਨਾ ਸਿਰਫ ਇੱਕੋ ਹੀ ਤੁਕ ਹੈ, ਕੌਣ ਨੇ ਉਹ?
ਭਗਤ ਸੂਰਦਾਸ ਜੀ।
ਸੂਰਦਾਸ ਜੀ। ਦੇਖੋ ਇਹੋ ਜਿਹੇ ਸਵਾਲ ਮੈਂ ਕਹਿੰਦਾ ਵੀ ਬੜੇ ਵੀ ਬਹੁਤ ਵੱਡੇ ਬੰਦੇ ਨੇ ਜਿਹੜੇ ਉਹਨਾਂ ਨੂੰ ਵੀ ਘੱਟ ਆਉਂਦੇ ਨੇ। ਬੇਟਾ ਇਸ ਤੋਂ ਬਿਨਾਂ ਆਪਾਂ ਗੁਰੂ ਗ੍ਰੰਥ ਸਾਹਿਬ ਬਾਰੇ ਆਮ ਗੱਲ ਕਰ ਲਈ, ਮੈਂ ਸਵਾਲ ਨਹੀਂ ਪੁੱਛੂੰਗਾ, ਤੁਸੀਂ ਆਪ ਦੱਸੋ ਹੋਰ ਕੀ ਕੁਛ ਤੁਸੀਂ ਗੁਰੂ ਗ੍ਰੰਥ ਸਾਹਿਬ ਬਾਰੇ ਜਾਣਦੇ ਹੋ? ਜਿਵੇਂ ਕੋਈ ਵੀ ਚੀਜ਼ਾਂ ਜਿਹੜੀਆਂ ਤੁਸੀਂ ਜਾਣਦੇ ਹੋ, ਦੱਸੋ ਸਾਨੂੰ।
ਜਿਹੜਾ ਪੰਜ ਗੁਰਬਾਣੀ ਰਹਿਰਾਸ ਸਾਹਿਬ,
ਗੁਰਬਾਣੀ, ਰਹਿਰਾਸ ਸਾਹਿਬ, ਸੋਹਿਲਾ ਸਾਹਿਬ, ਅਰਦਾਸ ਸਾਹਿਬ, ਜਪਜੀ ਸਾਹਿਬ।
ਹਾਂ ਹੂੰ ਤੇ ਸਵੇਰ ਵੇਲੇ ਦੀਆਂ ਬਾਣੀਆਂ ਨੇ ਜਿਹੜੀਆਂ, ਸ਼ਾਮ ਵੇਲੇ ਦੀਆਂ ਬਾਣੀਆਂ ਕਿਹੜੀਆਂ ਨੇ?
ਰਹਿਰਾਸ ਸਾਹਿਬ ਅਤੇ ਸੋਹਿਲਾ ਸਾਹਿਬ।
ਬੇਟਾ, ਜਿਹੜੇ ਗੁਰੂ ਸਾਹਿਬ ਦੇ ਬੱਚੇ ਸੀ, ਆਪਾਂ ਨੂੰ ਪਤਾ ਵੀ ਉਹਨਾਂ ਨੇ ਆਪਣੇ ਲਈ ਸ਼ਹੀਦ ਕਰਤੇ ਸੀ, ਹੈ ਨਾ? ਅਤੇ ਆਪਾਂ ਉਹਨਾਂ ਨੂੰ ਸਾਹਿਬਜ਼ਾਦੇ ਕਹਿੰਦੇ ਹਾਂ ਸਤਿਕਾਰ ਦੇ ਨਾਲ। ਸਾਹਿਬਜ਼ਾਦਿਆਂ ਦੇ ਨਾਮ ਪਤਾ ਤੁਹਾਨੂੰ?
ਹਾਂਜੀ, ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ।
ਜੀ, ਬਹੁਤ ਬਹੁਤ ਸਕੂਨ ਮਿਲਿਆ ਯਾਰ ਦਿਲ ਨੂੰ ਸੱਚੀ। ਇਸ ਬੱਚੇ ਨੂੰ ਮਿਲ ਕੇ ਮੈਨੂੰ ਅੰਦਰੋਂ ਬਹੁਤ ਖੁਸ਼ੀ ਹੋ ਰਹੀ ਹੈ, ਕਿਉਂਕਿ ਜੇਕਰ ਸੱਚੀ ਸਾਡੀ ਕੌਮ ਦੇ ਹਰੇਕ ਬੱਚੇ ਨੂੰ, ਸਾਡੇ ਸਿੱਖਾਂ ਦੇ ਹਰੇਕ ਬੱਚੇ ਨੂੰ ਇੰਨਾ ਕੁ ਵੀ ਸਾਡੇ ਇਤਿਹਾਸ ਬਾਰੇ ਪਤਾ ਹੋਵੇ ਨਾ, ਇੰਨਾ ਕੁ ਵੀ ਅਸੀਂ ਆਪਣੀ ਸਿੱਖੀ ਨਾਲ ਜੁੜੇ ਹੋਈਏ, ਤਾਂ ਸ਼ਾਇਦ ਸਾਡੀਆਂ ਆਉਣ ਵਾਲੀਆਂ ਨਸਲਾਂ ਨੇ ਜਿਹੜੀਆਂ, ਉਹ ਬਹੁਤ ਗੁਰੂ ਸਾਹਿਬ ਦੇ ਨਾਲ ਪਿਆਰ ਪ੍ਰੇਮ ਵਾਲੀਆਂ ਅਤੇ ਸ਼ਰਧਾ ਵਾਲੀਆਂ ਹੋਣਗੀਆਂ। ਅਤੇ ਜਿਸ ਤਰ੍ਹਾਂ ਦੇ ਹਾਲਾਤ ਅੱਜ ਪੰਜਾਬ ਦੇ ਵਿੱਚ ਬਣੇ ਹੋਏ ਨੇ, ਸ਼ਾਇਦ ਇਹ ਹਾਲਾਤ ਬਹੁਤ ਅੱਗੇ ਜਾ ਕੇ ਸੁਧਰ ਸਕਦੇ ਨੇ। ਬਾਬਾ ਜੀ, ਗੱਲ ਕਰੀਏ ਕਿ ਜਿਸ ਤਰ੍ਹਾਂ ਇਹ ਬੱਚੇ ਤੋਂ ਅਸੀਂ ਬਹੁਤ ਸਾਰੇ ਸਵਾਲ ਪੁੱਛੇ, ਬੱਚਾ ਇਤਿਹਾਸ ਬਾਰੇ ਵੀ ਜਾਣਦਾ, ਗੁਰਬਾਣੀ ਬਾਰੇ ਵੀ ਜਾਣਦਾ, ਕਿਸ ਤਰ੍ਹਾਂ ਤੁਸੀਂ ਇਸ ਲਗਨ ਲਾਈ ਹੈ ਇਹ ਬੱਚਿਆਂ ਨੂੰ ਇਸ ਤਰ੍ਹਾਂ ਦੀ?
ਇਹ ਜਦੋਂ ਬਚਪਨ 'ਚ ਸੀ ਨਾ ਜੀ, ਬਚਪਨ ਦੇ ਵਿੱਚ ਪਹਿਲਾਂ ਇੱਥੇ ਮੈਂ ਕਲਾਸਾਂ ਵੀ ਲਾਉਂਦਾ ਰਿਹਾ, ਕਾਫੀ ਬੱਚੇ ਆਉਂਦੇ ਸੀਗੇ ਅਤੇ ਉਹਨਾਂ ਦੇ ਨਾਲ ਇਹ ਵੀ ਬਚਪਨ ਤੋਂ ਬੈਠਦੀ ਰਹੀ ਹੈ ਮੇਰੇ ਨਾਲ। ਤਕਰੀਬਨ ਜਦੋਂ ਪਾਠ ਵੀ ਕਰਨਾ ਜਾਂ ਕੀਰਤਨ ਵੀ ਕਰਨਾ ਤਾਂ ਵੀ ਇਹ ਮੇਰੇ ਨਾਲ ਇਹ ਸਾਰਾ ਕੁਝ ਦੇਖਦੀ ਹੈ।
ਹੂੰ
ਅਤੇ ਫਿਰ ਬੱਚਿਆਂ ਨੂੰ ਬਕਾਇਦਾ ਜਦੋਂ ਵੀ ਕੋਈ ਪ੍ਰੋਗਰਾਮ ਹੋਣਾ, ਜਿਵੇਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਕਾਸ਼ ਦਿਹਾੜਾ ਆ ਰਿਹਾ, ਭਗਤ ਨਾਮਦੇਵ ਜੀ ਦਾ ਇੱਥੇ ਮਨਾਇਆ ਜਾਂਦਾ ਹੈ। ਸੋ ਉਸ ਪ੍ਰੋਗਰਾਮ ਦੇ ਵਿੱਚ ਫਿਰ ਪ੍ਰੋਗਰਾਮ ਕੀਤਾ ਜਾਂਦਾ ਸੀ, ਬੱਚਿਆਂ ਦਾ ਵੀ ਪ੍ਰੋਗਰਾਮ ਰੱਖਿਆ ਜਾਂਦਾ ਸੀ, ਉਹਨਾਂ ਨੂੰ ਗਿਫਟ ਵੀ ਦਿੱਤੇ ਜਾਂਦੇ ਸੀ ਅਤੇ ਬੱਚਿਆਂ ਨੂੰ ਨਾਲ ਜੋੜਿਆ ਜਾਂਦਾ ਸੀ ਗੁਰਬਾਣੀ ਦਾ ਇਤਿਹਾਸ ਦੇ ਨਾਲ।
ਹੂੰ
ਹੋਰ ਜਿਹੜੀਆਂ ਇਤਿਹਾਸ ਦੇ ਨਾਲ ਰਿਲੇਟਡ ਚੀਜ਼ਾਂ ਨੇ, ਉਹਨਾਂ ਬਾਰੇ ਸਾਰਾ ਕੁਝ ਉਹਨਾਂ ਨੂੰ ਦੱਸਿਆ ਜਾਂਦਾ ਸੀ, ਬਾਣੀਆਂ ਪੜ੍ਹਾਈਆਂ ਜਾਂਦੀਆਂ ਸੀਗੀਆਂ ਅਤੇ ਇਹ ਸਾਰਾ ਕੁਝ ਜੋ ਜੋ ਉਹਨਾਂ ਨੂੰ ਦੱਸਿਆ ਗਿਆ, ਲਿਖਾਇਆ ਗਿਆ, ਅਤੇ ਇਹ ਬੱਚੇ ਥੋੜ੍ਹਾ ਥੋੜ੍ਹਾ ਕਰਕੇ ਯਾਦ ਕਰਦੇ ਸਨ।
ਹੂੰ ਹੂੰ।
ਅਤੇ ਇਸੇ ਤਰ੍ਹਾਂ ਜਿਸ ਤਰ੍ਹਾਂ ਵੀ ਕੋਈ ਨਵੀਂ ਚੀਜ਼ ਇਹਨਾਂ ਨੂੰ ਕਰਵਾਉਂਦੇ, ਇਹ ਸਾਰਾ ਉਹ ਉੱਦਾਂ ਉੱਦਾਂ ਹੀ ਯਾਦ ਕਰਦੇ ਜਾਂਦੇ ਨੇ।
ਜਿਵੇਂ ਬਾਬਾ ਜੀ, ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਬੱਚੇ ਅਕਸਰ ਮੋਬਾਈਲ ਫੋਨ ਨੂੰ ਜ਼ਿਆਦਾ ਭੱਜਦੇ ਨੇ। ਆਪਾਂ ਉਹਨੂੰ ਬੇਸ਼ੱਕ ਜਿੰਨਾ ਮਰਜ਼ੀ ਸੋਚੀਏ ਕਿ ਆਪਾਂ ਬੱਚਿਆਂ ਨੂੰ ਫੋਨ ਤੋਂ ਦੂਰ ਰੱਖਣਾ ਜਾਂ ਬੱਚਿਆਂ ਨੂੰ ਆਪਾਂ ਫੋਨ ਨਹੀਂ ਦਿਖਾਉਣਾ, ਪਰ ਆਖਰ ਦੇ ਵਿੱਚ ਹਰੇਕ ਮਾਂ ਬਾਪ ਸੋਚਦਾ ਹੈ ਕਿ ਚੱਲ ਥੋੜ੍ਹਾ ਟਾਈਮ ਬੱਚੇ ਨੂੰ ਮੋਬਾਈਲ ਫੋਨ ਦੇ ਦਈਏ। ਫਿਰ ਉਹਨਾਂ ਚੀਜ਼ਾਂ ਤੋਂ ਕਿਸ ਤਰ੍ਹਾਂ ਦੂਰ ਕਰਕੇ ਬੱਚੇ ਨੂੰ ਗੁਰਬਾਣੀ ਨਾਲ ਜੋੜਿਆ?
ਨਹੀਂ, ਉਹਦਾ ਇੱਕੋ ਤਰੀਕਾ ਹੈ ਜੀ। ਦੇਖੋ ਜੀ, ਬੱਚੇ ਮੋਬਾਇਲ ਤੋਂ ਬਿਨਾਂ ਨਹੀਂ ਰਹਿੰਦੇ। ਆਪਾਂ ਆਮ ਹੀ ਦੇਖਦੇ ਹਾਂ, ਜੇ ਰੋਟੀ ਵੀ ਖਾਂਦੇ ਹੋਣਗੇ ਤਾਂ ਬੱਚੇ ਇੱਕ ਪਾਸੇ ਮੋਬਾਇਲ ਲੱਗਾ ਹੁੰਦਾ, ਇੱਕ ਪਾਸੇ ਰੋਟੀ ਖਾਂਦੇ ਹੁੰਦੇ ਨੇ।
ਹੂੰ
ਇਹ ਆਮ ਜਿਹੀ ਗੱਲ ਹੋ ਗਈ ਹੈ।
ਹੂੰ
ਪਰ ਜੇ ਆਪਾਂ ਬੱਚਿਆਂ ਦੇ ਵਾਰ-ਵਾਰ ਬੱਚਿਆਂ ਨੂੰ ਗੁਰਬਾਣੀ ਵੱਲ ਤੋਰਾਂਗੇ, ਵਾਰ-ਵਾਰ ਉਹਨਾਂ ਦੇ ਮਨ ਦੇ ਵਿੱਚ ਇੱਕੋ ਗੱਲ ਭਰਾਂਗੇ ਕਿ ਗੁਰਬਾਣੀ ਦੇ ਨਾਲ ਜੁੜੋ, ਗੁਰਬਾਣੀ ਦੇ ਨਾਲ ਜੁੜ ਕੇ ਹੀ ਤੁਹਾਡਾ ਜੀਵਨ ਜਿਹੜਾ ਉੱਚਾ ਅਤੇ ਸੁੱਚਾ ਅਤੇ ਵਧੀਆ ਬਣ ਸਕਦਾ, ਵਧੀਆ ਇਨਸਾਨ ਬਣ ਸਕਦੇ ਹੋ।
ਹੂੰ
ਸੋ ਇਸੇ ਕਰਕੇ ਜਿੱਥੇ ਮੋਬਾਇਲ ਦੇ ਵਿੱਚ ਬੜਾ ਲੰਮਾ ਲੰਮਾ ਸਮਾਂ ਬੱਚੇ ਗੁਜ਼ਾਰਦੇ ਨੇ, ਉੱਥੇ ਆਪਣੇ ਆਪ ਨੂੰ ਵੀ ਯਤਨ ਕਰਨਾ ਪਵੇਗਾ ਕਿ ਬੱਚਿਆਂ ਨੂੰ ਭਾਵੇਂ ਥੋੜ੍ਹਾ ਸਮਾਂ ਹੀ ਲਾਓ, ਅੱਧਾ ਘੰਟਾ, ਘੰਟਾ, ਕੋਈ ਜਿੰਨਾ ਵੀ ਸਮਾਂ ਤੁਹਾਡੇ ਕੋਲ ਨਿਕਲ ਸਕਦਾ ਹੈ, ਆਪ ਬੱਚਿਆਂ ਨੂੰ ਗੁਰਬਾਣੀ ਨੂੰ ਪੜ੍ਹਾਓ, ਉਹਨਾਂ ਨੂੰ ਗੁਰਦੁਆਰੇ ਲੈ ਕੇ ਆਓ, ਉਹਨਾਂ ਨੂੰ ਇਤਿਹਾਸਿਕ ਜਗ੍ਹਾ 'ਤੇ ਲੈ ਕੇ ਆਓ, ਤਾਂ ਜੋ ਉਹ ਬੱਚੇ ਗੁਰਬਾਣੀ ਦੇ ਨਾਲ ਜੁੜ ਸਕਣ, ਗੁਰਬਾਣੀ ਦੇ ਨਾਲ ਸਾਂਝ ਪਾ ਸਕਣ।
ਕਿਤੇ ਨਾ ਕਿਤੇ ਵੱਡਾ ਜਿਹੜਾ ਯੋਗਦਾਨ ਹੈ ਉਹ ਮਾਪਿਆਂ ਦਾ ਇਸ ਦੇ ਵਿੱਚ ਹੁੰਦਾ ਹੈ ਕਿ ਬੱਚੇ ਜਿਹੜੇ ਨੇ ਉਹਨਾਂ ਨੂੰ ਜੇਕਰ ਆਪਾਂ ਗੁਰਬਾਣੀ ਨਾਲ ਜੋੜੀਏ, ਜੇਕਰ ਆਪਾਂ ਸਿੱਖ ਇਤਿਹਾਸ ਦੇ ਨਾਲ ਜੋੜੀਏ, ਤਾਂ ਬੱਚੇ ਨੇ ਜਿਹੜੇ ਉਹ ਆਪਣੇ ਆਪ ਵੀ ਰੁਚੀ ਬਣਦੀ ਹੈ ਉਹਨਾਂ ਦੀ ਕਿ ਉਹ ਸਿੱਖੀ ਨਾਲ ਜੁੜਨਗੇ, ਸਿੱਖੀ ਸਿਧਾਂਤਾਂ ਨਾਲ ਜੁੜਨਗੇ, ਸਿੱਖ ਇਤਿਹਾਸ ਦੇ ਨਾਲ ਜੁੜਨਗੇ। ਸੋ ਬਹੁਤ ਚੰਗਾ ਲੱਗਿਆ ਅੱਜ ਇਸ ਬੱਚੇ ਦੇ ਨਾਲ ਮਿਲ ਕੇ। ਅਸੀਂ ਧੰਨਵਾਦ ਕਰਦੇ ਹਾਂ ਬਾਬਾ ਜੀ ਦਾ ਕਿ ਉਹਨਾਂ ਨੇ ਸਾਨੂੰ ਇੰਨੇ ਇੱਕ ਚੰਗੇ ਸੁਚੱਜੇ ਵਿਚਾਰਾਂ ਵਾਲੇ ਬੱਚੇ ਦੇ ਨਾਲ ਮਿਲਾਇਆ। ਬੱਚੇ ਨੂੰ ਇੰਨੀ ਚੰਗੀ ਨੌਲੇਜ ਬਾਬਾ ਜੀ ਦੇ ਰਹੇ ਨੇ ਕਿ ਆਉਣ ਵਾਲੇ ਸਮੇਂ 'ਚ ਅਸੀਂ ਇਸ ਗੱਲ ਦੀ ਉਮੀਦ ਕਰ ਸਕਦੇ ਹਾਂ ਕਿ ਹਾਂ, ਕਿ ਸਾਡੇ ਜਿਹੜੇ ਬੱਚੇ ਨੇ ਉਹ ਚੰਗੇ ਸਿੱਖੀ ਸਿਧਾਂਤਾਂ ਨੂੰ ਪਾਲ ਰਹੇ ਨੇ, ਜਾਂ ਫਿਰ ਆਉਣ ਵਾਲੇ ਸਮੇਂ 'ਚ ਜਿਹੜੇ ਸਾਡੇ ਬੱਚੇ ਨੇ ਉਹ ਸਿੱਖ ਇਤਿਹਾਸ ਦੇ ਨਾਲ, ਸਿੱਖੀ ਸਿਧਾਂਤਾਂ ਦੇ ਨਾਲ ਜੁੜੇ ਹੋਏ ਨੇ। ਬਾਕੀ ਇਸ ਬੱਚੇ ਦੇ ਇੰਟਰਵਿਊ ਬਾਰੇ ਤੁਸੀਂ ਆਪਣੀ ਰਾਏ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦਿਓ। ਤੁਸੀਂ ਇਸ ਇੰਟਰਵਿਊ ਨੂੰ ਸ਼ੇਅਰ ਜ਼ਰੂਰ ਕਰਿਓ ਉਹਨਾਂ ਮਾਪਿਆਂ ਦੇ ਨਾਲ ਜਿਹੜੇ ਕਹਿੰਦੇ ਨੇ ਕਿ ਸਾਡੇ ਬੱਚੇ ਗੁਰਬਾਣੀ ਨਾਲ ਨਹੀਂ ਜੁੜਦੇ, ਜਿਹੜੇ ਕਹਿੰਦੇ ਨੇ ਕਿ ਸਾਡੇ ਬੱਚਿਆਂ ਨੂੰ ਸਿੱਖ ਇਤਿਹਾਸ ਬਾਰੇ ਨਹੀਂ ਪਤਾ, ਤਾਂ ਉਹ ਇਸ ਬੱਚੇ ਦੀ ਉਦਾਹਰਣ ਜ਼ਰੂਰ ਲੈਣ। ਉਹ ਮਾਪੇ ਇਸ ਬੱਚੇ ਨੂੰ ਜ਼ਰੂਰ ਦੇਖਣ ਕਿ ਕਿਸ ਤਰ੍ਹਾਂ ਇਹ ਬੱਚੇ ਛੋਟੀ ਉਮਰ ਦੇ ਵਿੱਚ ਗੁਰਬਾਣੀ ਨਾਲ ਜੁੜਦੇ ਨੇ, ਸਿੱਖ ਸਿਧਾਂਤਾਂ ਨਾਲ ਜੁੜਦੇ ਨੇ, ਅਤੇ ਆਉਣ ਵਾਲੇ ਸਮੇਂ 'ਚ ਅਸੀਂ ਇਹਨਾਂ ਦੇ ਭਵਿੱਖ ਨੂੰ ਇੱਕ ਚੰਗੇ ਭਵਿੱਖ ਦੇ ਰੂਪ ਦੇ ਵਿੱਚ ਦੇਖਦੇ ਹਾਂ। ਆਪਣੀ ਰਾਏ ਕਮੈਂਟ ਬਾਕਸ 'ਚ ਦੇਣੀ ਨਾ ਭੁੱਲਿਓ। ਜੁੜੇ ਰਹੋ Awaaz Panjab TV ਦੇ ਨਾਲ। ਸਤਿ ਸ਼੍ਰੀ ਅਕਾਲ।